ਨਗਰ ਕੌਂਸਲ ਦੇ ਚੁਣਾਵ ਆ ਜਿਹੜੇ ਇੱਕੀ ਦਸੰਬਰ ਨੂੰ ਹੋਣ ਜਾ ਰਹੇ ਨੇ, ਸੋ ਉਸ ਦੇ ਉਪਲਕਸ਼ ਦੇ ਵਿੱਚ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਆਪਣੇ ਆਪਣੇ ਵਾਰਡਾਂ ਦੇ ਵਿੱਚ ਉਤਰੇ ਨੇ, ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਇਸੇ ਤਰ੍ਹਾਂ ਵਾਰਡ ਨੰਬਰ ਦਸ ਤੋਂ ਕਾਂਗਰਸ ਪਾਰਟੀ ਵੱਲੋਂ ਜਿਹੜਾ ਨਰੇਸ਼ ਕੁਮਾਰ ਨਾਗੀ ਜੀ ਜੋ ਵਿਚਕਾਰ ਮੌਜੂਦ ਨੇ, ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਸਰ, ਪਹਿਲਾਂ ਸਵਾਗਤ ਹੈ ਚੈਨਲ ਦੇ ਵਿੱਚ। ਕੀ
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਨੂੰ, ਕੀ ਕਹੋਗੇ?
ਮੈਂ ਆਪਣੀ ਪਾਰਟੀ ਕਾਂਗਰਸ ਪਾਰਟੀ ਦਾ ਦਿਲੋਂ ਧੰਨਵਾਦ ਕਰਦਾ ਅਤੇ ਬਾਜਵਾ ਸਾਹਿਬ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਪਰਮਿੰਦਰ ਕੁਮਾਰ ਪੱਪੂ, ਜਿਹਨੇ ਮੈਨੂੰ ਟਿਕਟ ਦਵਾਈ ਹੈ, ਬਾਜਵਾ ਸਾਹਿਬ ਨੂੰ ਕਿਹਾ ਅਤੇ ਮੈਂ ਸ- ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਬਾਕੀ ਆਪਣੇ ਵਾਰਡ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਦਸ ਨੰਬਰ 'ਤੇ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਅਤੇ ਜੋ ਵੀ ਲੋਕਾਂ ਦੇ ਕੰਮ ਹੋਣਗੇ, ਮੈਨੂੰ ਕਹਿਣਗੇ, ਮੈਂ ਪੂਰਾ ਖਰਾ ਅ, ਉਹਨਾਂ ਦੀ ਸੋਚ 'ਤੇ ਖਰਾ ਉਤਰੂੰਗਾ। ਇੱਕ ਵਾਰ ਮੈਨੂੰ ਮੌਕਾ ਦੇਣ, ਸੀਟ ਜਿਤਾ ਕੇ ਭੇਜਣ, ਤਾਂ ਜੋ ਮੈਂ ਆਪਣੀ ਕਾਂਗਰਸ ਪਾਰਟੀ ਇਹ ਦੀ ਇਹ ਸੀਟ ਜਿੱਤ ਕੇ ਉਹਨੇ ਝੋਲੀ ਪਾਵਾਂ।
ਤੇ ਕੀ ਦੇਖਦੇ ਹੋ, ਕਿਸ ਤਰ੍ਹਾਂ ਦੇ ਵਾਰਡ ਦੇ ਵਿੱਚ ਕੰਮ ਹੋਣ ਵਾਲੇ ਨੇ ਜਾਂ ਕਿਸ ਤਰ੍ਹਾਂ ਜਿਹੜੇ ਕਿ ਵਾਰਡ ਵਿੱਚ ਕੰਮ ਕਰਾਉਣ?
ਕੰਮ ਤਾਂ ਦੇਖੋ ਜੀ, ਅਹ, ਕੰਮ ਇੱਦਾਂ ਹੁੰਦੇ ਜਿਵੇਂ ਗਲੀਆਂ ਗੁਲੀਆਂ ਹੁੰਦੀਆਂ ਨੇ, ਉਹਨਾਂ ਦੇ ਕੰਮ ਹੁੰਦੇ ਨੇ, ਸੀਵਰੇਜ ਦੇ ਕੰਮ ਹੁੰਦੇ ਨੇ, ਜਾਂ ਲੋਕਾਂ ਦੀ ਅਹ, ਕੋਈ ਪਰਸਨਲ ਪੈਨਸ਼ਨ ਲਵਾਉਣੀ ਹੈ ਜਾਂ ਕੋਈ ਹੋਰ ਲੋਕਾਂ ਦੇ ਪਰਸਨਲ ਕੰਮ ਨੇ, ਜੋ ਵੀ ਹੋਣਗੇ ਮੈਂ ਆਪਣੇ ਦਿਲੋਂ ਕਰੂੰਗਾ ਅਤੇ ਲੋਕਾਂ ਨੂੰ ਬਾਹਰ ਮਾੜੀ ਧੱਕੇ ਨਹੀਂ ਖਾਣ ਦਊਂਗਾ। ਜਿੱਦਾਂ ਹੀ ਮੇਰਾ ਹੋਏਗਾ, ਮੈਂ ਪਰ ਆਪ ਕੰਮ ਕਰਾਵਾਂ, ਕਿਸੇ ਦਾ ਵੀ ਇੱਕ ਰੁਪਈਆ ਨਹੀਂ ਲੱਗਣ ਦੇਵਾਂਗਾ। ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਕੇ ਜਿਤਾਉਣ ਅਤੇ ਮੈਂ ਆਪਣੀ ਪਾਰਟੀ ਨੂੰ ਸੀਟ ਜਿੱਤ ਕੇ ਦੇਵਾਂ ਅਤੇ ਆਪਣੇ ਸਾਹਨੇਵਾਲ ਦੀ ਜਾਂ ਆਪਣੇ ਵਾਰਡ ਦੀ ਜਿੰਨੇ ਵੀ ਕੰਮ ਹੋਣਗੇ, ਮੈਂ ਕੋਈ ਕੰਮ ਛੱਡੂੰਗਾ ਨਹੀਂ। ਆਪਣੇ ਵਾਰਡ ਨੂੰ ਪੂਰਾ ਸਾਫ਼ ਸੁਥਰਾ ਬਣਾ ਕੇ ਰੱਖੂੰਗਾ। ਸਫਾਈ ਕਰਮਚਾਰੀ ਜਾਂ ਕੋਈ ਹੋ ਇਹ ਲੱਗੇ ਹੋਣਗੇ ਅਤੇ ਲੋਕ ਕਹਿਣਗੇ ਵੀ ਹਾਂ ਵੀ ਕੋਈ ਬੰਦੇ ਨੂੰ ਅਸੀਂ ਜਿਤਾਇਆ ਸੀ ਅਤੇ ਕੰਮ ਉਤਰਿਆ।
ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਵਾਰਡ ਵਾਸੀਆਂ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ ਐਮਸੀ ਦੇ ਉੱਪਰ। ਸੋ ਐਮਸੀ ਜਦੋਂ ਬਣ ਜਾਓਗੇ ਤਾਂ ਮਤਲਬ ਕਿਸ ਤਰ੍ਹਾਂ ਦੇਖਦੇ ਆ ਮਨ ਦੇ ਵਿੱਚ, ਕਿਹੜੇ ਕੰਮਾਂ ਨੂੰ ਲੈ ਕੇ ਚੱਲੇ ਹੋ, ਤਾਂ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਹੋਣ ਵਾਲੇ ਜਾਂ ਕਰਵਾਓਗੇ, ਉਸ ਚੀਜ਼ ਨੂੰ ਲੈ ਕੇ ਚੱਲੋਗੇ?
ਦੇਖੋ ਜੀ, ਗਲੀਆਂ ਨਾਲੀਆਂ ਦੇ ਕੰਮ ਹੁੰਦੇ ਨੇ। ਗਲੀਆਂ ਨਾਲੀਆਂ ਸਾਫ਼ ਸੁਥਰੀਆਂ ਹੋਣ, ਸਫਾਈ ਰਵੇ ਅਤੇ ਸੀਵਰੇਜ ਸਾਫ਼ ਸੁਥਰੇ ਆ, ਪੂਰੀ ਪ੍ਰੋਪਰ ਸਫਾਈ ਹੋਵੇ ਸੀਵਰੇਜ ਦੀ, ਅਤੇ ਕੋਈ ਬਾਕੀ ਇਹੀ ਕੰਮ ਹੁੰਦੇ ਨੇ, ਲਾਈਟਾਂ ਦੇ ਕੰਮ ਹੁੰਦੇ ਨੇ ਲੋਕਾਂ ਦੇ, ਜਾਂ ਪਰਸਨਲ ਜਿਵੇਂ ਕਿ ਆਪਾਂ ਕਹਿ ਦਿੰਦੇ ਵੀ ਕਿਸੇ ਦੀ ਅ, ਅ, ਆਪਾਂ ਵੋਟ ਅ, ਵੋ- ਇਹ ਆਧਾਰ ਕਾਰਡ ਹੋ ਗਿਆ ਬਣਾਉਣਾ ਜਾਂ ਪੈਨਸ਼ਨ ਲਵਾਉਣੀ ਹੈ ਜਾਂ ਕੋਈ ਹੋਰ ਕਈ ਕੰਮ ਹੈਗੇ ਨੇ, ਉਹ ਪੂਰੇ ਕਰਾਊਂਗਾ ਮੈਂ।
ਤੇ ਹੋ ਕਿੰਨੀਆਂ ਕੁ ਵੋਟਾਂ ਨੇ ਵਾਰਡ ਦੀਆਂ, ਕਿੰਨੇ?
ਵਾਰਡ ਦੇ ਵਿੱਚ ਜਿਹੜੀ ਸਾਨੂੰ ਲਿਸਟ ਮਿਲੀ ਹੈ, ਉਹਦੇ 'ਚ ਪੰਦਰਾਂ ਸੌ ਚਾਲੀ ਵੋਟਾਂ ਨੇ। ਉਹ ਲਿਸਟ ਹੈਗੀ ਪੁਰਾਣੀ, ਨਵੀਂ ਲਿਸਟ ਸਾਨੂੰ ਹਲੇ ਪ੍ਰੋਵਾਈਡ ਨਹੀਂ ਹੋਈ, ਮਗਰ ਇੱਕ ਲਿਸਟ ਆਈ ਹੈ, ਉਹਦੇ 'ਚ ਅ, ਫੋਟੋਆਂ ਨਹੀਂ ਲੱਗੀਆਂ ਹੋਈਆਂ। ਮੈਂ ਲਿਸਟ ਕਢਵਾਈ ਹੈ, ਉਹਦੇ 'ਚ ਤੇਰਾਂ ਸੌ ਉਣਹੱਤਰ ਵ- ਅ, ਉਣਾਹਠ ਵੋਟਾਂ ਆਈਆਂ ਨੇ। ਬਾਕੀ ਦੇਖਦੇ ਹਾਂ, ਸਟੱਡੀ ਕਰ ਰਹੇ ਹਾਂ ਅਤੇ ਅੱਜ ਪੇਪਰ ਭਰ ਕੇ ਆਏ ਹਾਂ ਅਤੇ ਥੋੜ੍ਹੇ ਮੋਟੇ ਲੋਕਾਂ ਨੂੰ ਮਿਲੇ ਵੀ ਹੈ, ਸਾਨੂੰ ਵਧੀਆ ਸਤਿਕਾਰ ਲੋਕ ਦੇ ਰਹੇ ਨੇ ਅਤੇ ਮੈਂ
ਕੀ ਰਿਸਪੌਂਸ ਆ ਲੋਕਾਂ ਦਾ, ਕਿਸ ਤਰ੍ਹਾਂ ਮਿਲ ਰਿਹਾ ਰਿਸਪੌਂਸ ਲੋਕਾਂ ਦਾ?
ਮੇਰੇ ਵਾਰਡ ਦਸ ਨੰਬਰ ਵਾਰਡ ਵਾਸੀਆਂ ਦਾ ਬਹੁਤ ਵਧੀਆ ਰਿਸਪੌਂਸ ਹੈ। ਬਸ ਮੈਂ ਇਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ ਤਾਂ ਜੋ ਲੋਕਾਂ ਦੀ ਸੇਵਾ ਕਰ ਸਕਾਂ। ਇੱਕ ਵਾਰ ਬਸ ਮੈਂ ਇਹੀ ਬੇਨਤੀ ਕਰਦਾ, ਬਾਕੀਆਂ ਨੂੰ ਤਾਂ ਦੇਖਿਆ, ਕੌਂਸਲਰਾਂ ਨੂੰ ਦੋ ਤਿੰਨ ਜਿਤਾਏ ਨੇ, ਹਰੇਕ ਨੂੰ ਜਿਤਾਇਆ, ਇੱਕ ਵਾਰ ਮੈਨੂੰ ਮੌਕਾ ਦਿਓ ਅਤੇ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰੂੰਗਾ ਮੈਂ।
ਬਿਲਕੁਲ ਠੀਕ ਹੈ, ਸ਼ੁਕਰੀਆ ਜੀ। ਸੋ ਇਹ ਸਨ ਨਰੀਸ਼ਮਾ ਨਾਗੀ ਜੀ, ਜੋ ਕਿ ਕਾਂਗਰਸ ਪਾਰਟੀ ਤੋਂ ਐਮਸੀ ਦੇ ਚੋਣਾਂ ਲਈ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।